ਸਤਿ ਸ਼੍ਰੀ ਅਕਾਲ, ਮੈਂ Rupinder kaur sandhu, ਤੁਹਾਨੂੰ ਸਾਰਿਆਂ ਨੂੰ ਜੀ ਆਇਆਂ ਨੂੰ। Program Aitwaar ਵੇਖ ਰਹੇ ਹੋ ਤੁਸੀਂ। ਅਸੀਂ ਹੁਣੇ ਥੋੜੀ ਦੇਰ ਪਹਿਲਾਂ ਹੀ ਘਰੇ ਆਏ ਹਾਂ ਤੇ ਸੋਚਿਆ ਕਿ ਪ੍ਰੋਗਰਾਮ ਸ਼ੂਟ ਕਰੀਏ, ਕਿਉਂਕਿ ਪਿਛਲੇ ਕੁਝ ਕੁ ਦਿਨਾਂ ਤੋਂ ਸਮਾਂ ਜਿਹਾ ਨਹੀਂ ਸੀ ਮਿਲ ਰਿਹਾ ਢੰਗ ਨਾਲ ਗੱਲਬਾਤ ਕਰਨ ਦਾ। ਕੁਝ ਕੁ ਦਿਨ ਪਹਿਲਾਂ ਮੈਨੂੰ ਇੱਕ ਭੈਣ ਨੇ, ਉਹ ਇਸ ਵਕਤ ਦਿੱਲੀ ਰਹਿੰਦੇ ਨੇ, ਉਹਨਾਂ ਦਾ ਕਾਲ ਆਇਆ ਤੇ ਅਸੀਂ ਉਹਨਾਂ ਨਾਲ ਇੱਕ ਇੰਟਰਵਿਊ ਪਲਾਨ ਕਰ ਰਹੇ ਸੀ। ਤਾਂ ਮੇਰੀ ਉਹਨਾਂ ਨਾਲ ਤਕਰੀਬਨ ਅੱਧਾ ਘੰਟਾ ਗੱਲ ਹੋਈ ਤੇ ਉਹਨਾਂ ਨੇ ਮੈਨੂੰ ਕਿਹਾ ਕਿ ਤੁਸੀਂ ਇਸ ਵਿਸ਼ੇ ਦੇ ਉੱਤੇ ਜ਼ਰੂਰ ਗੱਲਬਾਤ ਕਰਨੀ ਆ ਜਿਹੜੀ ਅੱਜ ਗੱਲਬਾਤ ਮੈਂ ਤੁਹਾਡੇ ਨਾਲ ਕਰਨ ਜਾ ਰਹੀ ਹਾਂ। ਤੇ ਇੱਕ ਦਿਨ ਮੈਂ ਫੈਪ ਦਾ ਇੱਕ ਇਵੈਂਟ ਹੋਸਟ ਕਰਨ ਗਈ ਸੀਗੀ, ਉੱਥੇ ਵੀ ਮੈਨੂੰ ਇੱਕ ਛੱਬੀ ਸਤਾਈ ਸਾਲ ਦਾ ਮੁੰਡਾ ਮਿਲਿਆ ਤੇ ਉਹਨਾਂ ਨੇ ਵੀ ਮੇਰੇ ਨਾਲ ਇਸੇ ਵਿਸ਼ੇ ਤੇ ਗੱਲਬਾਤ ਕੀਤੀ। ਉਹ ਕਹਿੰਦੇ ਕਿ ਜਦੋਂ ਬੀ ਸੋਸ਼ਲ ਤੇ ਤੁਸੀਂ ਤੇ ਗੁਰਦੀਪ ਭੈਣ ਪ੍ਰੋਗਰਾਮ ਕਰਦੇ ਹੁੰਦੇ ਸੀ ਗੱਲ ਤੇ ਗੱਲ, ਤਾਂ ਉਦੋਂ ਅਸੀਂ ਤੁਹਾਡਾ ਪ੍ਰੋਗਰਾਮ ਬਹੁਤ ਸੁਣਦੇ ਹੁੰਦੇ ਸੀਗੇ। ਤੇ ਉਹ ਕਹਿੰਦੇ ਕਿ ਮੇਰਾ ਵਿਆਹ ਹੋਇਆ ਤੇ ਮੈਂ ਉਹਦੇ 'ਚ ਬਹੁਤ ਸਾਰੀਆਂ ਉਹਨਾਂ ਚੀਜ਼ਾਂ ਦਾ ਖਿਆਲ ਰੱਖਿਆ ਜਿਨ੍ਹਾਂ ਬਾਰੇ ਤੁਸੀਂ ਅਕਸਰ ਗੱਲ ਕਰਦੇ ਹੁੰਦੇ ਸੀ, ਤੇ ਮੇਰੀ ਜ਼ਿੰਦਗੀ ਆ ਜਿਹੜੀ ਉਹ ਬਹੁਤ ਸੋਹਣੀ ਚੱਲਦੀ ਪਈ ਆ। ਤੇ ਅੱਜ ਮੈਂ ਇਸੇ ਚੀਜ਼ ਤੇ ਗੱਲਬਾਤ ਕਰੂੰਗੀ ਜਿਹੜੀ ਮੈਨੂੰ ਦੋ ਜਾਣਿਆਂ ਵੱਲੋਂ ਜਿਹਦਾ ਸੁਝਾਅ ਦਿੱਤਾ ਗਿਆ ਕਿ ਇੱਕ ਵਿਆਹੁਤਾ ਜ਼ਿੰਦਗੀ ਆ ਜਿਹੜੀ ਉਹ ਸੋਹਣੀ ਕਿਵੇਂ ਹੁੰਦੀ ਆ, ਇੱਕ ਖੁਸ਼ਹਾਲ ਵਿਆਹੁਤਾ ਜ਼ਿੰਦਗੀ ਦੀਆਂ ਕੀ ਨਿਸ਼ਾਨੀਆਂ ਹੋ ਸਕਦੀਆਂ ਨੇ। ਮੇਰਾ ਕੋਈ ਬਹੁਤ ਜ਼ਿਆਦਾ ਤਜਰਬਾ ਨਹੀਂ ਹੈਗਾ ਜ਼ਿੰਦਗੀ ਦਾ, ਪਰ ਮੈਂ ਤਕਰੀਬਨ ਵੀਹ ਕੁ ਸਾਲ ਤੋਂ ਆਪਣੀ ਵਿਆਹੁਤਾ ਜ਼ਿੰਦਗੀ ਦੇਖੀ ਆ। ਉਸ ਤੋਂ ਪਹਿਲਾਂ ਤੁਸੀਂ ਆਪਣੇ ਮਾਪਿਆਂ ਦੀ ਵਿਆਹੁਤਾ ਜ਼ਿੰਦਗੀ ਦੇਖਦੇ ਹੋ ਜਾਂ ਆਲੇ ਦੁਆਲੇ ਬਹੁਤ ਸਾਰੇ ਲੋਕ ਹੁੰਦੇ ਨੇ ਜਿਨ੍ਹਾਂ ਨੂੰ ਤੁਸੀਂ ਬੜਾ ਨੇੜਿਓਂ ਜਾਣਦੇ ਹੁੰਦੇ ਹੋ, ਜਿਹੜੇ ਆਪਣੇ ਵਿਆਹ ਦੇ ਵਿੱਚ ਬਹੁਤ ਖੁਸ਼ ਹੁੰਦੇ ਨੇ। ਪਰ ਅੱਜ ਕੱਲ੍ਹ ਵਿਆਹ ਨੂੰ ਲੈ ਕੇ ਨਾ ਸਾਡੀ ਧਾਰਨਾ ਬਹੁਤ ਅਲੱਗ ਹੋ ਗਈ ਆ। ਸਾਨੂੰ ਇਹ ਲੱਗਦਾ ਕਿ ਉਹੀ ਜੋੜੇ ਖੁਸ਼ ਹੁੰਦੇ ਨੇ ਜਿਹੜੇ ਇੱਕ ਦੂਜੇ ਨੂੰ ਬਹੁਤ ਸਾਰੇ ਤੋਹਫੇ ਦਿੰਦੇ ਆ, ਜਾਂ ਜਿਹੜੇ ਇੱਕ ਦੂਜੇ ਦਾ ਕੋਈ ਦਿਨ ਆ ਜਿਹੜਾ ਉਹਨੂੰ ਬਹੁਤ ਸੋਹਣੇ ਢੰਗ ਨਾਲ ਸੈਲੀਬ੍ਰੇਟ ਕਰਦੇ ਆ। ਸਾਨੂੰ ਲੱਗਦਾ ਹੈ ਕਿ ਇੱਦਾਂ ਦੇ ਹੀ ਜਿਹੜੇ ਲੋਕ ਹੁੰਦੇ ਨੇ ਉਹ ਖੁਸ਼ ਰਹਿ ਸਕਦੇ ਨੇ, ਜਿਹੜੇ ਇਕੱਠੇ ਛੁੱਟੀਆਂ 'ਤੇ ਜਾਂਦੇ ਨੇ, ਜਾਂ ਫਿਰ ਜਿਹੜੇ ਹਮੇਸ਼ਾ ਮੈਚਿੰਗ ਕੱਪੜੇ ਪਾਉਂਦੇ ਨੇ, ਜਾਂ ਫਿਰ ਜਿਹੜੇ ਸੋਸ਼ਲ ਮੀਡੀਆ 'ਤੇ ਇੱਕ ਦੂਜੇ ਲਈ ਬਹੁਤ ਜ਼ਿਆਦਾ ਤਵੱਜੋ ਦਿਖਾਉਂਦੇ ਨੇ। ਪਰ ਇਹ ਸਿਰਫ ਇੱਕ ਉਹ ਸੱਚ ਆ ਜਿਹੜਾ ਸਾਨੂੰ ਲੱਗਦਾ ਕਿ ਸੱਚ ਆ, ਪਰ ਅਸਲ 'ਚ ਸੱਚਾਈ ਆ ਜਿਹੜੀ ਉਹ ਬਹੁਤ ਜ਼ਿਆਦਾ ਅਲੱਗ ਹੁੰਦੀ ਆ। ਇੱਕ ਸਫਲ ਵਿਆਹੁਤਾ ਜ਼ਿੰਦਗੀ ਦੇ ਵਿੱਚ ਦਿਖਾਵੇ ਦੀ ਜ਼ਰੂਰਤ ਕਦੇ ਨਹੀਂ ਹੁੰਦੀ। ਉਹਦੇ 'ਚ ਚਾਰ ਉਹ ਚੀਜ਼ਾਂ ਜਿਹੜੀਆਂ ਭੈਣ ਜੀ ਹੁਣਾਂ ਨੇ ਮੇਰੇ ਨਾਲ ਡਿਸਕਸ ਕੀਤੀਆਂ ਤੇ ਉਹਨਾਂ ਨੇ ਕਿਹਾ ਕਿ ਇਹਨਾਂ 'ਤੇ ਜ਼ਰੂਰ ਗੱਲ ਕਰਿਓ, ਉਹ ਜ਼ਿਆਦਾ ਲਾਜ਼ਮੀ ਹੁੰਦੀਆਂ ਨੇ। ਪਹਿਲੀ ਗੱਲ, ਅੱਜ ਕੱਲ੍ਹ ਵਿਆਹ ਜਿਹੜਾ ਉਹ ਪਸੰਦ ਦਾ ਹੋਣਾ ਬਹੁਤ ਜ਼ਿਆਦਾ ਲਾਜ਼ਮੀ ਚੀਜ਼ ਹੈ। ਕਈ ਵਾਰੀ ਅਸੀਂ ਆਪਣੇ ਬੱਚਿਆਂ ਨਾਲ ਧੱਕਾ ਕਰ ਜਾਂਦੇ ਹਾਂ, ਅਸੀਂ ਉਹਨਾਂ ਦੀ ਨਾ ਪਸੰਦਗੀ ਦੇ ਬਾਵਜੂਦ ਵੀ ਰਿਸ਼ਤੇ ਕਰ ਦਿੰਦੇ ਹਾਂ ਅਤੇ ਉਹਨਾਂ ਰਿਸ਼ਤਿਆਂ ਦਾ ਖਮਿਆਜਾ ਕਈ ਵਾਰੀ ਮਾਪਿਆਂ ਨੂੰ ਬਹੁਤ ਜ਼ਿਆਦਾ ਬੁਰੇ ਢੰਗ ਨਾਲ ਭੁਗਤਣਾ ਪੈਂਦਾ। ਕਈ ਵਾਰੀ ਇੱਦਾਂ ਦੇ ਵਿਆਹਾਂ ਦੇ ਵਿੱਚ ਸਭ ਕੁਛ ਠੀਕ ਵੀ ਚੱਲ ਸਕਦਾ, ਕਿਉਂਕਿ ਜ਼ਰੂਰੀ ਨਹੀਂ ਕਿ ਬੱਚੇ ਦੀ ਹਰ ਗੱਲ ਮੰਨਣਯੋਗ ਹੋਵੇ, ਪਰ ਜੇ ਨਿਆਣਾ ਇੱਕ ਸਹੀ ਬੰਦੇ ਲਈ ਫੈਸਲਾ ਲੈ ਰਿਹਾ ਅਤੇ ਤੁਸੀਂ ਫਿਰ ਵੀ ਉਸ ਗੱਲ ਦੇ ਖਿਲਾਫ ਹੋਵੋ ਤਾਂ ਉਹ ਮਾਪਿਆਂ ਦਾ ਬਹੁਤ ਜ਼ਿਆਦਾ ਗਲਤ ਫੈਸਲਾ ਹੁੰਦਾ, ਕਿਉਂਕਿ ਇੱਦਾਂ ਦੇ ਬਹੁਤ ਸਾਰੇ ਕੇਸ ਨੇ ਜਿਹੜੇ ਅਸੀਂ ਰੋਜ਼ਾਨਾ ਸੁਣਦੇ ਹਾਂ ਕਿ ਜਿੱਥੇ ਬੱਚਿਆਂ ਨਾਲ ਧੱਕਾ ਕੀਤਾ ਗਿਆ ਅਤੇ ਉਸ ਤੋਂ ਬਾਅਦ ਉਹ ਵਿਆਹ ਹੋ ਜ਼ਰੂਰ ਜਾਂਦੇ ਨੇ, ਪਰ ਉਹ ਵਿਆਹ ਚੱਲਦੇ ਨਹੀਂ। ਪਹਿਲੀ ਗੱਲ ਇਹੀ ਹੈ ਕਿ ਵਿਆਹ ਹੈ ਜਿਹੜਾ ਉਹ ਦੋਵਾਂ ਜਾਣਿਆਂ ਦੀ ਪਸੰਦਗੀ ਨਾਲ ਹੋਣਾ ਚਾਹੀਦਾ। ਦੂਜੀ ਜਿਹੜੀ ਬਹੁਤ ਅਹਿਮ ਚੀਜ਼ ਹੈ ਕਿ ਦੋਨੋਂ ਜਾਣੇ, ਦੋਵੇਂ ਪਾਰਟਨਰ ਇੱਕ ਦੂਜੇ ਦੀ ਰਿਸਪੈਕਟ ਕਰਦੇ ਹੋਣੇ ਚਾਹੀਦੇ ਨੇ। ਅਸੀਂ ਇਹੀ ਸਮਝਦੇ ਹਾਂ, ਅਸੀਂ ਜਦੋਂ ਆਪਣੇ ਮਾਪਿਆਂ ਨੂੰ ਦੇਖਦੇ ਹਾਂ ਕਿ ਸ਼ਾਇਦ ਜਿਹੜਾ ਮੁੰਡਾ ਹੁੰਦਾ ਜਾਂ ਬੰਦਾ ਹੁੰਦਾ ਉਹਨੂੰ ਜ਼ਿਆਦਾ ਇੱਜ਼ਤ ਮਿਲਣੀ ਚਾਹੀਦੀ ਹੈ, ਉਹਨੂੰ ਜ਼ਿਆਦਾ ਇੱਜ਼ਤ ਦੀ ਜ਼ਰੂਰਤ ਹੁੰਦੀ ਹੈ। ਨਹੀਂ, ਅਸੀਂ ਕਿਸੇ ਨਾਲ ਵੀ ਬੁਰਾ ਬੋਲਦੇ ਹਾਂ, ਚਾਹੇ ਉਹ ਕੁੜੀ ਆ ਚਾਹੇ ਉਹ ਮੁੰਡਾ, ਉਹਦੇ 'ਤੇ ਇੱਕੋ ਜਿੰਨਾ ਅਸਰ ਪੈਂਦਾ। ਮਤਲਬ ਰਿਸਪੈਕਟ ਆ ਜਿਹੜੀ, ਉਹ ਇੱਕ ਕੁੜੀ ਵੀ ਸੋਚਦੀ ਆ ਕਿ ਉਹਦੀ ਵਿਆਹੁਤਾ ਜ਼ਿੰਦਗੀ ਦੇ ਵਿੱਚ ਉਹਨੂੰ ਉਨੀ ਹੀ ਰਿਸਪੈਕਟ ਮਿਲੇ ਜਿੰਨੀ ਕਿ ਉਹਦੇ ਘਰ ਵਾਲੇ ਨੂੰ ਦਿੱਤੀ ਜਾਂਦੀ ਹੈ। ਇੱਕ ਕੁੜੀ ਨੂੰ ਵੀ ਚਾਹੀਦਾ ਕਿ ਉਹ ਆਪਦੇ ਪਾਰਟਨਰ ਦੀ ਪੂਰੀ ਰਿਸਪੈਕਟ ਕਰੇ ਅਤੇ ਇੱਕ ਮੁੰਡੇ ਨੂੰ ਵੀ ਚਾਹੀਦਾ ਕਿ ਉਹ ਕੁੜੀ ਨੂੰ ਇਸ ਚੀਜ਼ ਦੇ ਨਾਤੇ ਕਿ ਉਹ ਕੁੜੀ ਆ ਇਸ ਲਈ ਬੇਇੱਜ਼ਤੀ ਕਰਨ ਦਾ ਹੱਕ ਨਹੀਂ ਰੱਖਦਾ, ਉਹਨੂੰ ਵੀ ਆਪਣੀ ਪਾਰਟਨਰ ਨੂੰ ਉਨੀ ਹੀ ਇੱਜ਼ਤ ਦੇਣੀ ਚਾਹੀਦੀ ਆ, ਕਿਉਂਕਿ ਪਿਆਰ ਨਾਲੋਂ ਵੀ ਜ਼ਿਆਦਾ ਨਾ ਕਈ ਵਾਰੀ ਕਈ ਲੋਕਾਂ ਲਈ ਇੱਜ਼ਤ ਜ਼ਿਆਦਾ ਇੰਪੋਰਟੈਂਟ ਹੁੰਦੀ ਆ। ਉਹ ਚਾਹੁੰਦੇ ਨੇ ਕਿ ਉਹਨਾਂ ਨੂੰ ਕੋਈ ਰਿਸਪੈਕਟ ਕਰੇ, ਉਹ ਚਾਹੁੰਦੇ ਨੇ ਕਿ ਹਮੇਸ਼ਾ ਉਹਨਾਂ ਦੇ ਨਾਲ ਚੰਗਾ ਵਿਹਾਰ ਕੀਤਾ ਜਾਵੇ, ਉਹ ਚਾਹੁੰਦੇ ਨੇ ਕਿ ਕਦੇ ਵੀ ਕੋਈ ਇਨਸਾਨ, ਖਾਸ ਕਰਕੇ ਉਹਨਾਂ ਦਾ ਪਾਰਟਨਰ, ਉਹਨਾਂ ਦੀ ਬੇਇੱਜ਼ਤੀ ਨਾ ਕਰੇ। ਸੋ ਰਿਸਪੈਕਟ ਆ ਜਿਹੜੀ ਨਾ, ਸਤਿਕਾਰ ਆ ਜਿਹੜਾ, ਉਹ ਦੋਨਾਂ ਲਈ ਇਕੁਅਲੀ ਇੰਪੋਰਟੈਂਟ ਹੁੰਦਾ ਅਤੇ ਉਹ ਦੋਵਾਂ ਨੂੰ ਇੱਕ ਦੂਜੇ ਦਾ ਇੱਕੋ ਜਿੰਨਾ ਕਰਨਾ ਚਾਹੀਦਾ। ਜਿੰਨਾ ਇੱਕ ਮੁੰਡਾ ਚਾਹੁੰਦਾ ਕਿ ਇੱਕ ਕੁੜੀ ਉਹਦੀ ਇੱਜ਼ਤ ਕਰੇ, ਉਨੀ ਹੀ ਇੱਕ ਕੁੜੀ ਵੀ ਚਾਹੁੰਦੀ ਆ ਕਿ ਉਹ ਮੁੰਡਾ ਜਿਹਦੇ ਨਾਲ ਉਹਦਾ ਵਿਆਹ ਹੋਇਆ ਉਹ ਉਹਦੀ ਇੱਜ਼ਤ ਕਰੇ। ਅਤੇ ਤੀਜੀ ਚੀਜ਼ ਹੁੰਦੀ ਆ ਖੁੱਲ੍ਹ ਕੇ ਗੱਲਬਾਤ ਕਰਨ ਦੀ ਫਰੀਡਮ। ਮੈਂ ਬਹੁਤ ਜ਼ਿਆਦਾ ਉਹਨਾਂ ਲੋਕਾਂ ਨੂੰ ਦੇਖਦੀ ਹਾਂ ਕਿ ਜਿੱਥੇ ਮੁੰਡੇ ਤਾਂ ਹਰ ਗੱਲ ਕਰ ਲੈਂਦੇ ਨੇ ਕੁੜੀ ਨਾਲ ਕਿ ਮੈਨੂੰ ਆਹ ਚੰਗਾ ਲੱਗਦਾ, ਨਹੀਂ ਚੰਗਾ ਲੱਗਦਾ, ਉਹ ਆਪਣੀ ਫਿਜ਼ੀਕਲ ਪ੍ਰੋਬਲਮਸ, ਆਪਣੀਆਂ ਮੈਂਟਲ ਪ੍ਰੋਬਲਮਸ ਨੇ ਜਿਹੜੀਆਂ, ਜਾਂ ਆਪਣੀਆਂ ਸੋਸ਼ਲ ਜਿਹੜੀਆਂ ਪ੍ਰੋਬਲਮਸ ਨੇ, ਉਹਨਾਂ 'ਤੇ ਖੁੱਲ੍ਹ ਕੇ ਕੁੜੀਆਂ ਨਾਲ ਗੱਲਬਾਤ ਕਰ ਲੈਂਦੇ ਨੇ। ਪਰ ਕੁੜੀਆਂ ਨੇ ਜਿਹੜੀਆਂ ਉਹ ਬਹੁਤ ਸਾਰੀਆਂ ਗੱਲਾਂ ਕਰਨ ਤੋਂ ਡਰਦੀਆਂ ਨੇ। ਉਹਨਾਂ ਦੇ ਮਨ 'ਚ ਇੱਕ ਡਰ ਹੁੰਦਾ ਕਿ ਕਿਤੇ ਮੈਂ ਇੱਦਾਂ ਦੀ ਕੋਈ ਗੱਲ ਕੀਤੀ ਤਾਂ ਇਹ ਮੇਰੇ ਨਾਲ ਨਾਰਾਜ਼ ਨਾ ਹੋ ਜਾਵੇ। ਉਹ ਬਹੁਤੀ ਵਾਰ ਆਪਣੇ ਕੰਮ ਦੀਆਂ ਗੱਲਾਂ, ਆਪਣੇ ਆਫਿਸ ਦੀਆਂ ਗੱਲਾਂ ਜਾਂ ਫਿਰ ਆਪਣੇ ਮੇਲ ਕੁਲੀਗਸ ਦੀਆਂ ਜਿਹੜੀਆਂ ਗੱਲਾਂ ਨੇ ਉਹ ਆਪਣੇ ਪਾਰਟਨਰ ਨਾਲ ਨਹੀਂ ਕਰਦੀਆਂ, ਕਿਉਂਕਿ ਮੁੰਡੇ ਜ਼ਿਆਦਾਤਰ ਇਹਨਾਂ ਚੀਜ਼ਾਂ 'ਤੇ ਨਾਰਾਜ਼ਗੀ ਜਤਾਉਂਦੇ ਨੇ ਅਤੇ ਉਹਨਾਂ ਨੂੰ ਲੱਗਦਾ ਹੁੰਦਾ ਕਿ ਇਹ ਚੀਜ਼ਾਂ ਮੈਂ ਆਪਣੇ ਅੰਦਰ ਹੀ ਰੱਖ ਲਾਂ। ਬਹੁਤੀਆਂ ਕੁੜੀਆਂ ਕਈ ਵਾਰ ਪੇਕਿਆਂ 'ਚ ਜਾਂ ਫਿਰ ਸਹੁਰਿਆਂ 'ਚ ਕਈ ਮਸਲਿਆਂ ਨੂੰ ਲੈ ਕੇ ਪਰੇਸ਼ਾਨ ਹੁੰਦੀਆਂ ਨੇ, ਪਰ ਫਿਰ ਵੀ ਉਹ ਆਪਣੇ ਪਾਰਟਨਰ ਨਾਲ ਉਹਦੇ ਬਾਰੇ ਗੱਲ ਨਹੀਂ ਕਰਦੀਆਂ। ਉਹ ਬਹੁਤ ਸਾਰੀਆਂ ਗੱਲਾਂ ਇਹੋ ਜਿਹੀਆਂ ਲੁਕਾਉਂਦੀਆਂ ਨੇ ਜਿਹੜੀਆਂ ਉਹਨਾਂ ਨੂੰ ਪਸੰਦ ਹੁੰਦੀਆਂ ਨੇ। ਉਹ ਚਾਹੁੰਦੀਆਂ ਹੁੰਦੀਆਂ ਨੇ ਕਿ ਉਹ ਆਪਣੇ ਘਰ ਵਾਲੇ ਨਾਲ ਇਹਦੇ ਬਾਰੇ ਖੁੱਲ੍ਹ ਕੇ ਗੱਲ ਕਰਨ, ਪਰ ਉਹ ਨਹੀਂ ਕਰ ਸਕਦੀਆਂ ਕਿਉਂਕਿ ਉਹ ਉਹਨਾਂ ਦੀ ਨਾਰਾਜ਼ਗੀ ਤੋਂ ਡਰਦੀਆਂ ਨੇ। ਅਤੇ ਹੋ ਸਕਦਾ ਮੁੰਡੇ ਵੀ ਬਹੁਤ ਸਾਰੀਆਂ ਗੱਲਾਂ ਲੁਕਾਉਂਦੇ ਨੇ। ਕਈ ਵਾਰੀ ਆਪਾਂ ਆਪਣੇ ਯਾਰਾਂ ਦੋਸਤਾਂ ਦੀਆਂ ਜਾਂ ਫਿਰ ਘਾਟਿਆਂ ਵਾਧਿਆਂ ਦੀਆਂ ਗੱਲਾਂ ਨੇ ਜਿਹੜੀਆਂ ਉਹ ਆਪਣੇ ਪਰਿਵਾਰ ਤੋਂ ਲੁਕੋ ਲੈਂਦੇ ਹਾਂ। ਖਾਸ ਕਰਕੇ ਮੈਂ ਕਿੱਥੇ ਜਾ ਰਿਹਾ, ਮੈਂ ਕਿਹਦੇ ਨਾਲ ਜਾ ਰਿਹਾ, ਇਹੋ ਜਿਹੀਆਂ ਚੀਜ਼ਾਂ ਨੇ ਜਿਹੜੀਆਂ ਉਹ ਮੁੰਡੇ ਬਹੁਤ ਘੱਟ ਦੱਸਦੇ ਨੇ। ਉਹਨਾਂ ਨੂੰ ਲੱਗਦਾ ਹੁੰਦਾ ਕਿ ਤੂੰ ਉਹਨੂੰ ਜਾਣਦੀ ਨਹੀਂ ਜਿਹਦੇ ਨਾਲ ਮੈਂ ਜਾਣਾ, ਤੇਰਾ ਇਹਨਾਂ ਗੱਲਾਂ ਨਾਲ ਵਾਸਤਾ ਨਹੀਂ। ਪਰ ਜੇ ਤੁਸੀਂ ਇੱਕ ਛੱਤ ਥੱਲੇ ਰਹਿੰਦੇ ਹੋ ਤਾਂ ਤੁਹਾਨੂੰ ਇੱਕ ਦੂਜੇ ਦੀਆਂ ਸਾਰੀਆਂ ਗੱਲਾਂ ਦਾ ਪਤਾ ਹੋਣਾ ਚਾਹੀਦਾ। ਦੋਵਾਂ ਦੇ ਅੰਦਰ ਇੱਕ ਦੂਜੇ ਨਾਲ ਗੱਲ ਕਰਨ ਵਕਤ ਕਦੇ ਵੀ ਕੋਈ ਡਰ ਨਹੀਂ ਹੋਣਾ ਚਾਹੀਦਾ, ਸਗੋਂ ਤੁਸੀਂ ਖੁੱਲ੍ਹ ਕੇ ਇੱਕ ਦੂਜੇ ਨਾਲ ਸਾਰੀ ਗੱਲ ਆ ਜਿਹੜੀ ਉਹ ਕਰ ਸਕੋ। ਅਤੇ ਤੀਜਾ, ਤੁਹਾਡੇ ਰਿਸ਼ਤੇ ਦੇ ਵਿੱਚ ਸ਼ੱਕ ਨਹੀਂ ਹੋਣਾ ਚਾਹੀਦਾ। ਬਹੁਤ ਸਾਰੇ ਲੋਕ ਨੇ ਜਿਨ੍ਹਾਂ ਦੇ ਪਾਰਟਨਰ ਬਿਲਕੁਲ ਸਹੀ ਹੁੰਦੇ ਨੇ, ਉਹ ਉਸ ਰਿਸ਼ਤੇ 'ਚ ਰਹਿੰਦੇ ਹੋਏ ਤੁਹਾਨੂੰ ਬਹੁਤ ਪਿਆਰ ਕਰਦੇ ਹੁੰਦੇ ਆ, ਤੁਹਾਡੀ ਬਹੁਤ ਰਿਸਪੈਕਟ ਕਰਦੇ ਹੁੰਦੇ ਆ, ਪਰ ਫਿਰ ਵੀ ਕਈਆਂ ਦਾ ਸੁਭਾਅ ਹੁੰਦਾ ਕਿ ਉਹ ਆਪਣੇ ਪਾਰਟਨਰ 'ਤੇ ਹਮੇਸ਼ਾ ਸ਼ੱਕ ਕਰਦੇ ਨੇ। ਉਹਦੇ 'ਚ ਕੁੜੀਆਂ ਵੀ ਹੁੰਦੀਆਂ ਨੇ, ਉਹਦੇ 'ਚ ਮੁੰਡੇ ਵੀ ਹੁੰਦੇ ਨੇ। ਕਈ ਵਾਰ ਕੁੜੀਆਂ ਨੂੰ ਵੀ ਆਦਤ ਹੁੰਦੀ ਹੈ ਕਿ ਜੇ ਘਰ ਵਾਲੇ ਨੇ ਕਿਸੇ ਨਾਲ ਵੀ ਕੋਈ ਗੱਲ ਕਰ ਲਈ, ਖਾਸ ਕਰਕੇ ਕਿਸੇ ਹੋਰ ਕੁੜੀ ਨਾਲ, ਆਪਣੀ ਕਿਸੇ ਕੁਲੀਗ ਨਾਲ, ਤਾਂ ਉਹ ਅਕਸਰ ਹੀ ਉਹਦੇ 'ਤੇ ਵੀ ਨਾਰਾਜ਼ਗੀ ਜਤਾਉਂਦੀਆਂ ਨੇ। ਅੱਜ ਕੱਲ੍ਹ ਦਾ ਜਿਹੜਾ ਸਮਾਂ ਉਹ ਇੱਦਾਂ ਦਾ ਹੀ ਹੈ ਕਿ ਤੁਸੀਂ ਇਹ ਨਹੀਂ ਹੈਗਾ ਕਿ ਤੁਸੀਂ ਸਿਰਫ ਬੰਦਿਆਂ ਨਾਲ ਗੱਲ ਕਰੋਗੇ ਜਾਂ ਤੁਸੀਂ ਸਿਰਫ ਔਰਤਾਂ ਨਾਲ ਗੱਲ ਕਰੋਗੇ। ਤੁਹਾਡੇ ਪ੍ਰੋਫੈਸ਼ਨਸ ਕਈ ਵਾਰੀ ਇੱਦਾਂ ਦੇ ਹੁੰਦੇ ਆ ਕਿ ਤੁਹਾਡੇ ਮੇਲ ਫੀਮੇਲ ਕੁਲੀਗਸ ਹੁੰਦੇ ਨੇ ਅਤੇ ਤੁਹਾਨੂੰ ਅਕਸਰ ਆਪਣੇ ਕੰਮ ਕਰਕੇ ਉਹਨਾਂ ਨਾਲ ਗੱਲਬਾਤ ਕਰਨੀ ਪੈਂਦੀ ਆ, ਅਤੇ ਉੱਥੇ ਜੇ ਤੁਹਾਡਾ ਪਾਰਟਨਰ ਸ਼ੱਕ ਕਰਦਾ ਤਾਂ ਉਹ ਤੁਹਾਡੇ ਰਿਸ਼ਤੇ ਦੇ ਵਿੱਚ ਅਕਸਰ ਉਹ ਚੀਜ਼ਾਂ ਨਾ ਜਿਹੜੀ ਉਹ ਤਰੇੜ ਬਣ ਜਾਂਦੀ ਆ। ਅਤੇ ਇੱਦਾਂ ਹੀ ਮੁੰਡੇ ਕਰਦੇ ਨੇ, ਉਹਨਾਂ ਨੂੰ ਨਹੀਂ ਪਸੰਦ ਹੁੰਦਾ ਕਈ ਵਾਰੀ ਕਿ ਭਾਵੇਂ ਉਹਨਾਂ ਦੀ ਘਰਵਾਲੀ ਆ ਜਿਹੜੀ ਉਹ ਕਿਸੇ ਦਫ਼ਤਰ 'ਚ ਕੰਮ ਕਰਦੀ ਆ, ਪਰ ਫਿਰ ਵੀ ਕਿਸੇ ਮੇਲ ਕੁਲੀਗ ਦਾ ਵਾਰ-ਵਾਰ ਕਾਲ ਆਉਣਾ ਜਾਂ ਕਿਸੇ ਵੀ ਮੈਟਰ ਦੇ ਉੱਤੇ ਗੱਲ ਕਰਨੀ ਉਹਨਾਂ ਨੂੰ ਕਈ ਵਾਰੀ ਨਹੀਂ ਪਸੰਦ ਹੁੰਦੀ। ਉਹ ਅਕਸਰ ਹੀ ਬੀਬੀਆਂ 'ਤੇ ਕਈ ਵਾਰ ਇੱਦਾਂ ਦੀਆਂ ਹਦਾਇਤਾਂ ਲਾਉਂਦੇ ਨੇ ਕਿ ਤੂੰ ਆਹ ਚੀਜ਼ਾਂ 'ਚ ਥੋੜ੍ਹਾ ਜਿਹਾ ਮਤਲਬ ਮੈਨੂੰ ਨਹੀਂ ਚੰਗਾ ਲੱਗ ਰਿਹਾ, ਤੂੰ ਇੱਦਾਂ ਦੀ ਗੱਲ ਜਾਂ ਇਸ ਵਕਤ ਫਲਾਣੇ ਬੰਦੇ ਨਾਲ ਗੱਲ ਆ ਜਿਹੜੀ ਉਹ ਨਹੀਂ ਕਰਨੀ। ਉਹ ਕਈ ਵਾਰੀ ਇੱਕ ਦੂਜੇ ਦਾ ਫੋਨ ਵੀ ਚੈੱਕ ਕਰਦੇ ਨੇ ਵਾਰ-ਵਾਰ, ਜਾਂ ਫਿਰ ਇੱਕ ਦੂਜੇ ਨੂੰ ਘਰੋਂ ਗਏ ਨੂੰ ਵੀ ਵਾਰ-ਵਾਰ ਪੁੱਛਦੇ ਨੇ, ਤੂੰ ਕਿੱਥੇ ਆ, ਤੂੰ ਕਿਹਦੇ ਨਾਲ ਆ, ਤੂੰ ਕਦੋਂ ਆਉਣਾ। ਐਵੇਂ ਦੀਆਂ ਜਿਹੜੀਆਂ ਚੀਜ਼ਾਂ ਨੇ ਨਾ, ਜਿੱਥੇ ਅਸੀਂ ਇਹ ਜਤਾਉਂਦੇ ਹਾਂ ਕਿ ਸਾਨੂੰ ਇੱਕ ਦੂਜੇ 'ਤੇ ਵਿਸ਼ਵਾਸ ਨਹੀਂ ਰਿਹਾ, ਉਹ ਵੀ ਕਈ ਵਾਰੀ ਸਾਡਾ ਰਿਸ਼ਤਾ ਬਹੁਤ ਜ਼ਿਆਦਾ ਖਰਾਬ ਕਰ ਦਿੰਦੀਆਂ ਨੇ। ਜੇ ਤੁਸੀਂ ਚਾਹੁੰਦੇ ਹੋ ਕਿ ਤੁਹਾਡੀ ਵਿਆਹੁਤਾ ਜ਼ਿੰਦਗੀ ਆ ਜਿਹੜੀ ਉਹ ਸੋਹਣੀ ਹੋਵੇ, ਤਾਂ ਇੱਕ ਦੂਜੇ 'ਤੇ ਵਿਸ਼ਵਾਸ ਕਰਨਾ ਜਿਹੜਾ ਉਹ ਬਹੁਤ ਜ਼ਿਆਦਾ ਲਾਜ਼ਮੀ ਹੁੰਦਾ। ਚੌਥੀ ਜਿਹੜੀ ਗੱਲ ਹੈ ਉਹ ਇਹ ਹੁੰਦੀ ਆ ਕਿ ਤੁਸੀਂ ਇੱਕ ਦੂਜੇ ਨੂੰ ਥੋੜ੍ਹੀ ਥੋੜ੍ਹੀ ਆਜ਼ਾਦੀ ਆ ਜਿਹੜੀ ਸਮੇਂ ਦੇ ਨਾਲ ਨਾਲ ਜ਼ਰੂਰ ਦਿਓ। ਕਈ ਵਾਰੀ ਅਸੀਂ ਇਹ ਸੋਚ ਲੈਂਦੇ ਹਾਂ ਕਿ ਜਿਹੜਾ ਵੀ ਬੰਦਾ ਸਾਡੇ ਨਾਲ ਵਿਆਹਿਆ ਗਿਆ, ਹੁਣ ਉਹਦੀ ਪੂਰੀ ਤਮਾਮ ਜਿਹੜੀ ਜ਼ਿੰਦਗੀ ਆ ਉਹ ਸਿਰਫ ਮੇਰੇ ਲਈ ਆ। ਉਹ ਕਿਤੇ ਘੁੰਮਣ ਜਾਊਗਾ ਤਾਂ ਸਿਰਫ ਮੇਰੇ ਨਾਲ ਜਾਊਗਾ, ਉਹ ਕੋਈ ਚੀਜ਼ ਖਰੀਦੂਗਾ ਤਾਂ ਸਿਰਫ ਮੇਰੀ ਪਰਮਿਸ਼ਨ ਦੇ ਨਾਲ ਖਰੀਦੂਗਾ, ਜੇ ਉਹ ਰਿਸ਼ਤੇਦਾਰਾਂ ਨਾਲ ਵੀ ਵਰਤੂਗਾ ਤਾਂ ਮੈਨੂੰ ਪੁੱਛ ਕੇ ਵਰਤੂਗਾ, ਜੇ ਉਹਨੇ ਆਪਣੇ ਕਿਸੇ ਭੈਣ ਭਰਾ ਨਾਲ ਵੀ ਵਰਤਣਾ ਤਾਂ ਮੈਨੂੰ ਪੁੱਛ ਕੇ ਵਰਤੇ। ਉਹਦਾ ਆਪਣੇ ਮਾਪਿਆਂ ਦੇ ਪ੍ਰਤੀ ਵਿਹਾਰ ਆ ਜਿਹੜਾ, ਜਾਂ ਉਹਨੇ ਮਾਪਿਆਂ ਨੂੰ ਕਿੰਨਾ ਕੁ ਕਰਨਾ, ਉਹ ਮੈਨੂੰ ਪੁੱਛ ਕੇ ਕਰੇ। ਇਹ ਇਕੱਲਾ ਜ਼ਰੂਰੀ ਨਹੀਂ ਹੈਗਾ ਕਿ ਮੁੰਡੇ ਹੀ ਹਦਾਇਤਾਂ ਲਾਉਂਦੇ ਨੇ, ਬਹੁਤੀ ਵਾਰੀ ਕੁੜੀਆਂ ਵੀ ਇੱਦਾਂ ਦੀਆਂ ਹਦਾਇਤਾਂ ਲਾਉਂਦੀਆਂ ਨੇ ਕਿ ਤੂੰ ਆਪਣੇ ਯਾਰਾਂ ਦੋਸਤਾਂ ਨਾਲ ਘੁੰਮਣ ਨਹੀਂ ਜਾਏਂਗਾ, ਤੂੰ ਜੇ ਆਪਣੀ ਕਿਸੇ ਭੈਣ ਨੂੰ ਕੋਈ ਸ਼ਗਨ ਦੇ ਰਿਹਾ ਤਾਂ ਮੈਨੂੰ ਪੁੱਛ ਕੇ ਦੇਵੇਂਗਾ, ਜੇ ਤੂੰ ਆਪਣੇ ਮਾਪਿਆਂ ਦਾ ਕੁਛ ਕਰਨਾ ਤਾਂ ਮੈਨੂੰ ਪੁੱਛ ਕੇ ਕਰੇਂਗਾ। ਇੱਦਾਂ ਹੀ ਮੁੰਡੇ ਕਰਦੇ ਨੇ। ਉਹ ਕਈ ਵਾਰੀ ਕਮਾਊ ਬੀਬੀਆਂ ਦੇ ਏ ਟੀ ਐਮ ਵੀ ਨੇ ਨਾ ਜਿਹੜੇ, ਉਹ ਮੁੰਡਿਆਂ ਦੇ ਹੱਥ 'ਚ ਹੁੰਦੇ ਨੇ। ਉਹ ਸਾਰਾ ਖਰਚਾ ਕਰਕੇ ਉਹਨਾਂ ਨੂੰ ਹਿਸਾਬ ਦਿੰਦੀਆਂ ਨੇ। ਉਹ ਕਿਤੇ ਵੀ ਆਪਣੇ ਘਰ ਵਾਲੇ ਤੋਂ ਬਿਨਾਂ ਘੁੰਮਣ ਨਹੀਂ ਜਾ ਸਕਦੀਆਂ, ਆਪਣੀ ਪਸੰਦ ਦੀਆਂ ਬਹੁਤੀਆਂ ਚੀਜ਼ਾਂ ਨਹੀਂ ਖਰੀਦ ਸਕਦੀਆਂ। ਮੈਂ ਬਹੁਤ ਸਾਰੀਆਂ ਇਹੋ ਜਿਹੀਆਂ ਕੁੜੀਆਂ ਨੂੰ ਦੇਖਦੀ ਹਾਂ ਕਿ ਜਿਹੜੀਆਂ ਕਹਿਣਗੀਆਂ, ਮੈਂ ਆਹ ਰੰਗ ਇਸ ਲਈ ਨਹੀਂ ਪਾਉਂਦੀ ਕਿਉਂਕਿ ਮੇਰੇ ਘਰ ਵਾਲੇ ਨੂੰ ਪਸੰਦ ਨਹੀਂ ਹੈਗਾ। ਇਹ ਪਿਆਰ ਨਹੀਂ ਹੁੰਦਾ, ਇੱਕ ਅਧੀਨਗੀ ਆ ਜਿਹੜੀ ਤੁਸੀਂ ਉਹ ਬੰਦਾ ਚਾਹੁੰਦਾ ਵੀ ਨਹੀਂ ਤੇ ਉਹਦੇ ਤੇ ਨਜਾਇਜ਼ ਹੀ ਲਾਗੂ ਕਰਤੀ ਕਿ ਤੂੰ ਮੇਰੀ ਅਧੀਨਗੀ 'ਚ ਰਹਿ। ਜਿਹੜੇ ਰਿਸ਼ਤੇ ਦੇ ਵਿੱਚ ਥੋੜ੍ਹੀ ਜਿਹੀ ਆਜ਼ਾਦੀ ਹੁੰਦੀ ਆ ਸੋਚਣ ਦੀ, ਗੱਲ ਕਰਨ ਦੀ, ਖਰਚਣ ਦੀ, ਵਰਤਣ ਦੀ, ਉਹ ਰਿਸ਼ਤੇ ਹਮੇਸ਼ਾ ਖੂਬਸੂਰਤ ਹੁੰਦੇ ਨੇ। ਜਿਹੜੇ ਰਿਸ਼ਤਿਆਂ ਨੂੰ ਅਸੀਂ ਬੰਨ੍ਹ ਕੇ ਰੱਖਦੇ ਹਾਂ, ਉਹਨਾਂ ਦੇ ਅੰਦਰ ਜ਼ਰੂਰ ਇਸ ਚੀਜ਼ ਦੀ ਕਾਹਲ ਹੁੰਦੀ ਆ ਕਿ ਕਦੋਂ ਮੈਂ ਇਸ ਬੰਦੇ ਦੇ ਕਬਜ਼ੇ 'ਚੋਂ ਛੁੱਟਾਂ ਤੇ ਮੈਂ ਆਪਣੀ ਜ਼ਿੰਦਗੀ ਨੂੰ ਸੌਖੀ ਕਰਾਂ। ਤੇ ਪੰਜਵੀਂ ਜਿਹੜੀ ਚੀਜ਼ ਉਹ ਬਹੁਤ ਜ਼ਿਆਦਾ ਲਾਜ਼ਮੀ ਹੁੰਦੀ ਆ, ਅਸੀਂ ਹਮੇਸ਼ਾ ਪਤੀ ਪਤਨੀ ਦੇ ਰਿਸ਼ਤੇ 'ਚ ਸਰੀਰ ਉੱਤੇ ਗੱਲ ਕਰਦੇ ਹਾਂ ਕਿ ਬਹੁਤ ਸਾਰੀਆਂ ਦੋਵਾਂ ਦੀਆਂ ਸਰੀਰਕ ਲੋੜਾਂ ਹੁੰਦੀਆਂ ਨੇ, ਪਰ ਜਦੋਂ ਤੁਸੀਂ ਚਾਲੀ ਕੁ ਦੀ ਉਮਰ ਪਾਰ ਕਰਦੇ ਹੋ ਨਾ, ਤੇ ਦੋਵਾਂ ਦੇ ਵਿੱਚ ਜੇ ਕੋਈ ਮਤਭੇਦ ਪੈਦਾ ਹੁੰਦਾ ਤਾਂ ਉਹ ਸਰੀਰਕ ਲੋੜਾਂ ਕਰਕੇ ਨਹੀਂ ਹੁੰਦਾ, ਉਹ ਇਮੋਸ਼ਨਲ ਜ਼ਰੂਰਤਾਂ ਕਰਕੇ ਹੁੰਦਾ। ਅਕਸਰ ਹੀ ਅਸੀਂ ਵਿਆਹ ਵਰਗੇ ਰਿਸ਼ਤੇ 'ਚ ਇਮੋਸ਼ਨਲ ਜ਼ਰੂਰਤਾਂ ਦੇ ਉੱਤੇ ਗੱਲ ਹੀ ਨਹੀਂ ਕਰਦੇ। ਕੁੜੀਆਂ ਚਾਹੁੰਦੀਆਂ ਨੇ ਉਹਨਾਂ ਨੂੰ ਸੁਣਿਆ ਜਾਵੇ, ਉਹਨਾਂ ਨੂੰ ਐਪਰੀਸ਼ੀਏਟ ਕੀਤਾ ਜਾਵੇ, ਉਹਨਾਂ ਨੂੰ ਹਮੇਸ਼ਾ ਵਕਤ ਦਿੱਤਾ ਜਾਵੇ। ਉਹ ਚਾਹੁੰਦੀਆਂ ਨੇ ਕਿ ਉਹਨਾਂ ਨਾਲ ਹਮੇਸ਼ਾ ਉਹ ਲਗਾਵ ਆ ਜਿਹੜਾ ਉਹ ਉਹਨਾਂ ਨੂੰ ਮਹਿਸੂਸ ਕਰਾਇਆ ਜਾਵੇ ਜੋ ਤੁਹਾਡੇ ਰਿਸ਼ਤੇ ਦੇ ਸ਼ੁਰੂਆਤੀ ਦਿਨਾਂ ਦੇ ਵਿੱਚ ਸੀਗਾ। ਪਰ ਇੱਕ ਸਮਾਂ ਆਉਂਦਾ ਜਦੋਂ ਅਸੀਂ ਆਪਣੇ ਬੱਚਿਆਂ ਦੀਆਂ ਜ਼ਿੰਮੇਵਾਰੀਆਂ 'ਚ ਇੰਨੇ ਜ਼ਿਆਦਾ ਬਿਜ਼ੀ ਹੋ ਜਾਂਦੇ ਹਾਂ ਕਿ ਅਸੀਂ ਇੱਕ ਦੂਜੇ ਨਾਲ ਇਮੋਸ਼ਨਸ ਨੇ ਜਿਹੜੇ ਉਹ ਸ਼ੇਅਰ ਹੀ ਨਹੀਂ ਕਰਦੇ। ਅਸੀਂ ਪੁੱਛਦੇ ਹੀ ਨਹੀਂ ਕਿ ਤੈਨੂੰ ਰਿਸ਼ਤੇ 'ਚ ਕੀ ਉਮੀਦਾਂ ਨੇ। ਅਸੀਂ ਕਦੇ ਵੀ ਮੁੰਡੇ ਨੂੰ ਨਹੀਂ ਪੁੱਛਦੇ ਕਿ ਤੈਨੂੰ ਇਸ ਰਿਸ਼ਤੇ 'ਚ ਕੀ ਉਮੀਦਾਂ ਸੀ। ਕੁੜੀ ਨੂੰ ਨਹੀਂ ਪੁੱਛਿਆ ਜਾਂਦਾ ਮੁੰਡੇ ਵੱਲੋਂ ਕਿ ਤੈਨੂੰ ਇਸ ਰਿਸ਼ਤੇ 'ਚ ਕੀ ਉਮੀਦਾਂ ਨੇ। ਵਿਆਹ ਚਾਹੇ ਤੁਹਾਡਾ ਪੰਜ ਸਾਲ ਪੁਰਾਣਾ, ਵਿਆਹ ਚਾਹੇ ਤੁਹਾਡਾ ਦਸ ਸਾਲ ਪੁਰਾਣਾ, ਉਹਦੇ 'ਚ ਇਮੋਸ਼ਨਲ ਜ਼ਰੂਰਤ ਆ ਜਿਹੜੀ ਉਹ ਹਮੇਸ਼ਾ ਰਹਿੰਦੀ ਆ। ਤੁਸੀਂ ਬਜ਼ੁਰਗ ਵੀ ਹੋ ਜਾਂਦੇ ਹੋ ਨਾ, ਤਾਂ ਇਮੋਸ਼ਨਲ ਜ਼ਰੂਰਤ ਤਾਂ ਉਸ ਵਕਤ ਵੀ ਹੁੰਦੀ ਆ। ਦੋਵੇਂ ਚਾਹੁੰਦੇ ਨੇ ਕਿ ਉਹ ਖੁਸ਼ ਹੋਣ ਤਾਂ ਉਹਨਾਂ ਦੀ ਖੁਸ਼ੀ 'ਚ ਕੋਈ ਖੜਾ ਹੋਵੇ, ਉਹ ਉਦਾਸ ਹੋਣ ਤਾਂ ਉਹਨਾਂ ਦੀ ਉਦਾਸੀ 'ਤੇ ਕੋਈ ਸਵਾਲ ਕਰੇ, ਉਹ ਦੁਖੀ ਹੋਣ ਤਾਂ ਉਹਨਾਂ ਨਾਲ ਸਾਥ ਦੇਣ ਵਾਲਾ ਕੋਈ ਖੜਾ ਹੋਵੇ। ਤੇ ਉਹ ਉਮੀਦ ਆ ਜਿਹੜੀ ਸਾਨੂੰ ਸਭ ਤੋਂ ਪਹਿਲਾਂ ਆਪਣੇ ਪਾਰਟਨਰ ਤੋਂ ਹੁੰਦੀ ਆ। ਤੇ ਜੇ ਉੱਥੇ ਇਮੋਸ਼ਨਲੀ ਤੁਹਾਡੀ ਅਟੈਚਮੈਂਟ ਨਹੀਂ ਹੈਗੀ ਤਾਂ ਕਈ ਵਾਰੀ ਰਿਸ਼ਤਾ ਨਾ ਜਿਹੜਾ ਉਹਦੇ 'ਚ ਕਿ ਇੰਨੀ ਵੱਡੀ ਇੱਕ ਚੁੱਪ ਆ ਜਾਂਦੀ ਹੈ ਕਿ ਉਸ ਚੁੱਪ ਨੂੰ ਟੁੱਟਣ 'ਚ ਵਰ੍ਹੇ ਲੱਗ ਜਾਂਦੇ ਨੇ। ਤੇ ਉੱਥੇ ਫਿਰ ਅਸੀਂ ਕਹਿ ਦਿੰਦੇ ਹਾਂ ਕਿ ਇਸ ਰਿਸ਼ਤੇ 'ਚ ਤਾਂ ਜੀ ਇੱਕ ਸਾਇਲੈਂਟ ਡਾਈਵੋਰਸ ਹੋ ਗਿਆ। ਉਹ ਅਲੱਗ ਕਮਰੇ 'ਚ ਸੌਂਦਾ, ਉਹ ਅਲੱਗ ਕਮਰੇ 'ਚ ਸੌਂਦੀ ਹੈ, ਤੇ ਉਹ ਇੱਕ ਦੂਜੇ ਨਾਲ ਸਿਰਫ ਇੱਕ ਛੱਤ ਥੱਲੇ ਰਹਿੰਦੇ ਨੇ ਤੇ ਘਰ ਦੀਆਂ ਜ਼ਿੰਮੇਵਾਰੀਆਂ ਕਰਦੇ ਨੇ। ਇਸ ਤੋਂ ਇਲਾਵਾ ਉਹਨਾਂ ਦਾ ਕੋਈ ਆਪਸ ਵਿੱਚ ਜਿਹੜਾ ਰਿਸ਼ਤਾ ਉਹ ਨਹੀਂ ਹੈਗਾ। ਤੇ ਸਭ ਤੋਂ ਜ਼ਰੂਰੀ ਤੇ ਅਹਿਮ ਚੀਜ਼ ਉਹ ਇਹ ਹੁੰਦੀ ਆ ਕਿ ਜਦੋਂ ਸਾਨੂੰ ਲੱਗਦਾ ਕਿ ਸਾਰੀ ਦੁਨੀਆ ਸਾਡੇ ਖਿਲਾਫ ਆ, ਕੁੜੀਆਂ ਨੂੰ ਇਹ ਅਕਸਰ ਲੱਗਦਾ ਹੁੰਦਾ ਕਿਉਂਕਿ ਉਹ ਸਹੁਰੇ ਘਰ ਚ ਆਉਂਦੀਆਂ ਨੇ, ਉਹਨਾਂ ਨੂੰ ਉੱਥੇ ਉਹਨਾਂ ਜੀਆਂ ਨਾਲ ਤਾਲਮੇਲ ਬਿਠਾਉਣ 'ਚ, ਉਸ ਘਰ ਦੇ ਮੁਤਾਬਕ ਰਹਿਣ 'ਚ, ਉਸ ਘਰ ਦੀਆਂ ਆਦਤਾਂ ਸਿੱਖਣ 'ਚ ਵਕਤ ਲੱਗਦਾ। ਉਹ ਚਾਹੁੰਦੀਆਂ ਹੁੰਦੀਆਂ ਨੇ ਕਿ ਉੱਥੇ ਚਾਹੇ ਹੋਰ ਕੋਈ ਬੰਦਾ ਮੇਰਾ ਸਾਥ ਦੇਵੇ ਨਾ ਦੇਵੇ, ਪਰ ਮੇਰਾ ਪਾਰਟਨਰ ਆ ਜਿਹੜਾ ਉਹ ਮੇਰੇ ਨਾਲ ਜ਼ਰੂਰ ਖੜਾ ਹੋਣਾ ਚਾਹੀਦਾ। ਤੇ ਇੱਦਾਂ ਹੀ ਮੁੰਡੇ ਹੁੰਦੇ ਨੇ। ਮੰਨ ਲਓ ਕਿ ਉਹਨਾਂ 'ਤੇ ਕੋਈ ਵੀ ਇੱਦਾਂ ਦਾ ਸਮਾਂ ਆਉਂਦਾ ਕਿ ਉਹਨਾਂ ਦਾ ਬਿਜ਼ਨਸ ਨਹੀਂ ਠੀਕ ਚੱਲ ਰਿਹਾ, ਉਹਨਾਂ ਦੀ ਨੌਕਰੀ ਨਹੀਂ ਠੀਕ ਚੱਲ ਰਹੀ, ਉਹਨਾਂ ਦੀ ਕਮਾਈ ਨਹੀਂ ਵਧੀਆ ਹੋ ਰਹੀ, ਤਾਂ ਉਹ ਉੱਥੇ ਚਾਹੁੰਦੇ ਹੁੰਦੇ ਆ ਕਿ ਚਾਹੇ ਸਾਰੀ ਦੁਨੀਆ ਮੇਰੇ 'ਤੇ ਸਵਾਲ ਕਰੇ, ਪਰ ਮੇਰਾ ਪਾਰਟਨਰ ਆ ਜਿਹੜਾ ਉਹ ਮੇਰਾ ਸਾਥ ਦੇਣ ਵਾਲਾ ਹੋਣਾ ਚਾਹੀਦਾ। ਮੈਂ ਚਾਹੇ ਘੱਟ ਕਮਾਵਾਂ, ਮੈਂ ਚਾਹੇ ਵੱਧ ਕਮਾਵਾਂ, ਉਹ ਓਨੇ 'ਚ ਗੁਜ਼ਾਰਾ ਕਰਨ ਵਾਲਾ ਹੋਣਾ ਚਾਹੀਦਾ। ਤੇ ਉੱਥੇ ਹੀ ਮੁੰਡਿਆਂ ਨੂੰ ਵੀ ਮਹਿਸੂਸ ਹੁੰਦਾ ਕਿ ਜਿਵੇਂ ਹੀ ਉਹਨਾਂ ਦੀ ਇਨਕਮ ਘਟਦੀ ਆ, ਕਈ ਵਾਰੀ ਉਹਨਾਂ ਦਾ ਪਾਰਟਨਰ ਉਹਨਾਂ ਨੂੰ ਓਨੀ ਇੱਜ਼ਤ ਨਹੀਂ ਦਿੰਦਾ।
ਅਕਸਰ ਹੀ ਸਾਨੂੰ ਕੁੜੀਆਂ ਨੂੰ ਵੀ ਆਦਤ ਹੁੰਦੀ ਹੈ ਸੁਣਾਉਣ ਦੀ ਕਿ ਫਲਾਣਾ ਬੰਦਾ ਤਾਂ ਤੇਰੇ ਤੋਂ ਇੰਨਾ ਵੱਧ ਕਮਾਉਂਦਾ, ਫਲਾਣੇ ਦੀ ਆਮਦਨ ਤੇਰੇ ਤੋਂ ਇੰਨੀ ਜ਼ਿਆਦਾ ਵੱਧ ਆ, ਉਹਦਾ ਘਰ ਵੱਡਾ, ਉਹਦੀ ਜਾਇਦਾਦ ਬਹੁਤ ਆ। ਇਹ ਸਾਰੀਆਂ ਚੀਜ਼ਾਂ ਨੂੰ ਅਸੀਂ ਵਿਆਹ ਤੋਂ ਪਹਿਲਾਂ ਦੇਖ ਸਕਦੇ ਹਾਂ, ਪਰ ਜੇ ਵਿਆਹ ਤੋਂ ਬਾਅਦ ਆਪਾਂ ਬੰਦੇ ਨੂੰ ਇੱਦਾਂ ਦੇ ਤਾਨੇ ਮਿਹਣੇ ਦੇਵਾਂਗੇ ਤਾਂ ਸਾਡਾ ਰਿਸ਼ਤਾ ਬਹੁਤ ਜ਼ਿਆਦਾ ਖਰਾਬ ਹੁੰਦਾ। ਤੇ ਇੱਦਾਂ ਹੀ ਮੁੰਡੇ ਨੇ ਜਿਹੜੇ ਉਹ ਅਕਸਰ ਕਈ ਵਾਰੀ ਸਰੀਰ ਨੂੰ ਲੈ ਕੇ ਤਾਨੇ ਦਿੰਦੇ ਆ, ਤੂੰ ਹੁਣ ਬਹੁਤ ਮੋਟੀ ਹੋ ਗਈ, ਤੂੰ ਸੋਹਣੀ ਨਹੀਂ ਰਹੀ, ਤੂੰ ਸਾਰਾ ਦਿਨ ਘਰ ਦੇ ਕੰਮਾਂ 'ਚ ਬਿਜ਼ੀ ਰਹਿੰਦੀ ਆ, ਤੇਰੇ 'ਚੋਂ ਤਾਂ ਰਸੋਈ ਦੇ ਮਸਾਲਿਆਂ ਦੀ ਹੋਈ ਮਹਿਕ ਆਉਂਦੀ ਰਹਿੰਦੀ ਹੈ। ਮਤਲਬ ਇੱਦਾਂ ਦੀਆਂ ਚੀਜ਼ਾਂ ਨੇ ਜਿਹੜੀਆਂ ਅਕਸਰ ਦੋਵਾਂ ਜੀਆਂ ਦਾ ਦਿਲ ਤੋੜਦੀਆਂ ਨੇ, ਇੱਕ ਦੂਜੇ ਪ੍ਰਤੀ ਉਹਨਾਂ ਦੇ ਮੋਹ ਨੂੰ ਘਟਾ ਦਿੰਦੀਆਂ ਨੇ। ਇਹ ਸਾਰੀਆਂ ਚੀਜ਼ਾਂ ਨੇ ਨਾ ਜਿਹੜੀਆਂ ਅਸੀਂ ਨਹੀਂ ਕਰਨੀਆਂ। ਜਿੱਥੇ ਪਤੀ ਪਤਨੀ ਇੱਕ ਦੂਜੇ ਨੂੰ ਇਹੋ ਜਿਹੇ ਤਾਨੇ ਨਹੀਂ ਦਿੰਦੇ, ਉਹ ਸਮਝਦੇ ਨੇ ਅਸੀਂ ਪੂਰੀ ਵਾਹ ਲਾਉਂਦੇ ਪਏ ਹਾਂ ਇਸ ਘਰ ਨੂੰ ਚਲਾਉਣ ਲਈ, ਇਸ ਘਰ ਦੇ ਜੀਆਂ ਦੀ ਜ਼ਿੰਦਗੀ ਸੌਖੀ ਕਰਨ ਲਈ, ਉੱਥੇ ਹੀ ਆ ਜਿਹੜਾ ਰਿਸ਼ਤਾ ਬਹੁਤ ਸੋਹਣਾ ਸਾਰੀ ਜ਼ਿੰਦਗੀ ਨਿਭਦਾ। ਉਹਦੇ 'ਚ ਮਟੀਰੀਅਲ ਘੱਟ ਰਹਿ ਸਕਦਾ ਪਰ ਉਹਦੇ 'ਚ ਪਿਆਰ ਕਦੇ ਵੀ ਜਿਹੜਾ ਉਹ ਨਹੀਂ ਘਟਦਾ। ਤੇ ਸਭ ਤੋਂ ਅਖੀਰਲੀ ਗੱਲ ਜਿਹੜੀ ਮੈਨੂੰ ਲੱਗਦਾ ਕਿ ਸਭ ਤੋਂ ਜ਼ਿਆਦਾ ਇੰਪੋਰਟੈਂਟ ਹੁੰਦੀ ਆ, ਉਹ ਇਹ ਹੁੰਦੀ ਆ ਕਿ ਅਸੀਂ ਸਿਰਫ ਇਕੱਲਿਆਂ ਆਪਣਾ ਧਿਆਨ ਨਹੀਂ ਰੱਖਣਾ। ਮੈਂ ਬਹੁਤ ਸਾਰੇ ਇਹੋ ਜਿਹੇ ਮੁੰਡਿਆਂ ਨੂੰ ਵੀ ਦੇਖਦੀ ਹਾਂ ਕਿ ਜਿਹੜੇ ਆਪਣੇ ਲਈ ਤਾਂ ਜਿੰਮ ਜਾਣ ਦਾ ਟਾਈਮ ਕੱਢ ਲੈਣਗੇ, ਸੈਰ ਕਰ ਲੈਣਗੇ, ਚੰਗਾ ਖਾ ਲੈਣਗੇ, ਪਰ ਉਹ ਕਦੇ ਨਹੀਂ ਦੇਖਦੇ ਕਿ ਉਹਦੀ ਘਰ ਵਾਲੀ ਨੇ ਸੈਰ ਕੀਤੀ ਜਾਂ ਉਹਦੀ ਘਰ ਵਾਲੀ ਨੇ ਅੱਜ ਕੁਛ ਚੰਗਾ ਖਾਧਾ ਜਾਂ ਉਹਦੀ ਘਰ ਵਾਲੀ ਨੂੰ ਆਪਦੇ ਲਈ ਇੱਕ ਘੰਟਾ ਮਿਲਿਆ ਜਾਂ ਫਿਰ ਉਹ ਜ਼ਿੰਮੇਵਾਰੀਆਂ 'ਚ ਹੀ ਘਿਰੀ ਰਹੀ। ਜਦੋਂ ਤੁਸੀਂ ਆਪਣੀ ਸਿਹਤ ਦਾ ਖਿਆਲ ਰੱਖਦੇ ਹੋ ਤਾਂ ਉੱਥੇ ਲਾਜ਼ਮੀ ਕਰੋ ਕਿ ਮੇਰੇ ਪਾਰਟਨਰ ਨੂੰ ਵੀ ਇੰਨਾ ਕੁ ਸਮਾਂ ਜ਼ਰੂਰ ਮਿਲੇ ਕਿ ਉਹ ਆਪਣੀ ਸਿਹਤ ਦਾ ਖਿਆਲ ਰੱਖੇ। ਉੱਥੇ ਇਹ ਜ਼ਰੂਰ ਲਾਜ਼ਮੀ ਕਰੋ ਕਿ ਜਿੰਨੀਆਂ ਜ਼ਿੰਮੇਵਾਰੀਆਂ ਉਹ ਘਰ ਦੀਆਂ ਕਰ ਰਿਹਾ, ਤੁਸੀਂ ਵੀ ਕਰ ਰਹੇ ਹੋ। ਮੈਂ ਬਹੁਤ ਵਾਰ ਦੇਖਿਆ ਕਿ ਦੋਵੇਂ ਜੀ ਨੌਕਰੀ ਕਰਦੇ ਹੁੰਦੇ ਨੇ, ਪਰ ਫਿਰ ਵੀ ਘਰ ਦੀਆਂ ਜਿਹੜੀਆਂ ਜ਼ਿਆਦਾ ਜ਼ਿੰਮੇਵਾਰੀਆਂ ਨੇ ਉਹ ਬੀਬੀਆਂ ਤੇ ਹੁੰਦੀਆਂ ਨੇ, ਤੇ ਇਹ ਡਬਲ ਜ਼ਿੰਮੇਵਾਰੀਆਂ ਕਰਕੇ ਨਾ ਹੋਰ ਜ਼ਿਆਦਾ ਥੱਕੀਆਂ ਮਹਿਸੂਸ ਕਰਦੀਆਂ ਨੇ, ਉਮਰ ਤੋਂ ਪਹਿਲਾਂ ਬੁੱਢੀਆਂ ਮਹਿਸੂਸ ਕਰਦੀਆਂ ਨੇ, ਜਾਂ ਫਿਰ ਉਹਨਾਂ ਦੇ ਅੰਦਰ ਜ਼ਿੰਦਗੀ ਨੂੰ ਲੈ ਕੇ ਕੋਈ ਵੀ ਚਾਅ ਨਹੀਂ ਹੁੰਦਾ। ਜਿੱਥੇ ਦੋਵੇਂ ਜੀ ਇੱਕ ਦੂਜੇ ਦਾ ਬਹੁਤ ਖਿਆਲ ਕਰਦੇ ਨੇ, ਇੱਕ ਦੂਜੇ ਨੂੰ ਆਪਣੀ ਸਿਹਤ ਸੰਭਾਲਣ ਲਈ, ਆਪਣਾ ਮਨ ਸੰਭਾਲਣ ਲਈ, ਆਪਣਾ ਤਨ ਸੰਭਾਲਣ ਲਈ ਇੱਕੋ ਜਿੰਨਾ ਸਮਾਂ ਦਿੰਦੇ ਨੇ, ਉਹ ਜੋੜੇ ਨੇ ਨਾ ਜਿਹੜੇ, ਉਹਨਾਂ ਦੇ ਚਿਹਰਿਆਂ ਦੀ ਰੌਣਕ ਹੀ ਵੱਖਰੀ ਹੁੰਦੀ ਆ। ਤੇ ਅਸੀਂ ਵੀ ਇੱਕ ਦੂਜੇ ਦੇ ਚਿਹਰਿਆਂ ਤੇ ਇਹੀ ਰੌਣਕ ਵੇਖਣੀ ਆ। ਇੱਕ ਬਹੁਤ ਲਾਜ਼ਮੀ ਚੀਜ਼ ਹੈ ਕਿ ਅਕਸਰ ਅਸੀਂ ਤੀਹ ਕੁ ਸਾਲ ਦੀ ਉਮਰ ਤੋਂ ਲੈ ਕੇ ਚਾਲੀ ਕੁ ਸਾਲ ਦੀ ਉਮਰ ਤੱਕ ਬਹੁਤ ਜ਼ਿਆਦਾ ਜ਼ਿੰਮੇਵਾਰੀਆਂ 'ਚ ਫਸੇ ਹੁੰਦੇ ਹਾਂ।
ਅਸੀਂ ਇੱਕ ਦੂਜੇ ਵੱਲ ਧਿਆਨ ਵੀ ਨਹੀਂ ਦੇ ਪਾਉਂਦੇ, ਅਸੀਂ ਇੱਕ ਦੂਜੇ ਨਾਲ ਸਾਡੇ ਕੋਲ ਕਈ ਵਾਰੀ ਬੈਠਣ ਦਾ ਸਮਾਂ ਨਹੀਂ ਹੁੰਦਾ। ਅੱਜ ਕੱਲ੍ਹ ਤਾਂ ਜਿਹੜਾ ਸਾਡਾ ਨੌਕਰੀਆਂ ਦਾ ਢੰਗ ਇੱਦਾਂ ਦਾ ਹੋ ਗਿਆ ਕਿ ਕੋਈ ਰਾਤ ਨੂੰ ਨੌਕਰੀ 'ਤੇ ਜਾ ਰਿਹਾ ਅਤੇ ਕੋਈ ਦਿਨੇ ਜਾ ਰਿਹਾ। ਬਹੁਤ ਸਾਰੇ ਪ੍ਰੋਫੈਸ਼ਨ ਇਹੋ ਜਿਹੇ ਨੇ ਕਿ ਜਿੱਥੇ ਕਈ ਵਾਰੀ ਦੋਵਾਂ ਜੀਆਂ ਨੂੰ ਆਪਸ ਵਿੱਚ ਇੱਕ ਘੰਟਾ ਵੀ ਇਕੱਠੇ ਬੈਠਣ ਨੂੰ ਨਹੀਂ ਮਿਲਦਾ। ਬੇਸ਼ੱਕ ਫਿਜ਼ੀਕਲੀ ਤੁਸੀਂ ਇੱਕ ਦੂਜੇ ਤੋਂ ਦੂਰ ਹੋ, ਪਰ ਇਮੋਸ਼ਨਲੀ ਤੁਸੀਂ ਇੱਕ ਦੂਜੇ ਨਾਲ ਕਨੈਕਸ਼ਨ 'ਚ ਰਹਿਣਾ। ਫੋਨ 'ਤੇ ਤੁਸੀਂ ਦਿਨ 'ਚ ਇੱਕ ਦੂਜੇ ਨੂੰ ਆਪਣਾ ਥੋੜ੍ਹਾ ਬਹੁਤਾ ਹਾਲ ਚਾਲ ਜ਼ਰੂਰ ਪੁੱਛਿਆ ਕਰੋ, ਉਹਨੂੰ ਦੱਸਿਆ ਕਰੋ ਕਿ ਮੈਂ ਕਿਵੇਂ ਆ। ਥੋੜ੍ਹੀਆਂ ਬਹੁਤੀਆਂ ਚੀਜ਼ਾਂ ਨੇ ਜਿਹੜੀਆਂ ਅਸੀਂ ਕਈ ਵਾਰੀ ਨਾ ਚਾਹੁੰਦੇ ਵੀ ਸਾਨੂੰ ਆਪਸ ਵਿੱਚ ਡਿਸਕਸ ਕਰ ਲੈਣੀਆਂ ਚਾਹੀਦੀਆਂ ਨੇ। ਉਹਦੇ ਨਾਲ ਗੱਲਬਾਤ ਦਾ ਇੱਕ ਬਹਾਨਾ ਬਣਿਆ ਰਹਿੰਦਾ। ਕਦੀ ਤੁਸੀਂ ਬੱਚਿਆਂ ਬਾਰੇ ਕੁਛ ਡਿਸਕਸ ਕਰ ਲਓ, ਕਦੀ ਤੁਸੀਂ ਇੱਕ ਦੂਜੇ ਦੀ ਸਿਹਤ ਬਾਰੇ ਕਰ ਲਓ, ਕਦੀ ਤੁਸੀਂ ਇੱਕ ਦੂਜੇ ਦੀ ਕੋਈ ਵੀ ਮਾਨਸਿਕ ਤੁਹਾਨੂੰ ਛੋਟੀ ਮੋਟੀ ਉਲਝਣ ਆ, ਉਹਦੇ ਬਹਾਨੇ ਹੀ ਇੱਕ ਦੂਜੇ ਨੂੰ ਫੋਨ ਕਰ ਲਓ। ਇਹ ਚੀਜ਼ਾਂ ਨੇ ਨਾ ਜਿਹੜੀਆਂ ਕਰਨੀਆਂ ਬਹੁਤ ਲਾਜ਼ਮੀ ਨੇ, ਕਿਉਂਕਿ ਅੱਜ ਕੱਲ੍ਹ ਸੋਸ਼ਲ ਮੀਡੀਆ ਸਾਨੂੰ ਰਿਸ਼ਤਿਆਂ ਬਾਰੇ ਇੰਨਾ ਕੁਛ ਦਿਖਾ ਰਿਹਾ, ਸਾਨੂੰ ਇੱਕ ਚੰਗੇ ਰਿਸ਼ਤੇ 'ਚ ਹੁੰਦੇ ਹੋਏ ਵੀ ਕਈ ਵਾਰੀ ਲੱਗਣ ਲੱਗ ਜਾਂਦਾ ਕਿ ਉਹ ਹੋ ਸਾਰਿਆਂ ਦੀ ਜ਼ਿੰਦਗੀ ਇੰਨੀ ਸੋਹਣੀ ਚੱਲਦੀ ਆ, ਮੇਰੀ ਜ਼ਿੰਦਗੀ ਦੇ ਵਿੱਚ ਹੀ ਕੋਈ ਕਮੀ ਚੱਲਦੀ ਆ। ਇਨਸਾਨ ਆ ਜਿਹੜਾ ਨਾ, ਉਹ ਸਮੇਂ-ਸਮੇਂ 'ਤੇ ਚਾਹੁੰਦਾ ਉਹਨੂੰ ਕੋਈ ਪੁੱਛੇ, ਉਹਦੀ ਕੋਈ ਤਾਰੀਫ ਕਰੇ, ਉਹਨੂੰ ਕੋਈ ਇੰਪੋਰਟੈਂਟ ਫੀਲ ਕਰਾਵੇ, ਉਹਦੀ ਇੰਪੋਰਟੈਂਸ ਆ ਜਿਹੜੀ ਉਹਨੂੰ ਵਾਰ-ਵਾਰ ਕੋਈ ਜਤਾਉਂਦਾ ਰਹੇ। ਅਤੇ ਇਹਨਾਂ ਸਾਰੀਆਂ ਚੀਜ਼ਾਂ ਨਾਲ ਸਾਡਾ ਜਿਹੜਾ ਵਿਆਹ ਹੈ ਉਹ ਬਹੁਤ ਖੂਬਸੂਰਤੀ ਨਾਲ ਨਿਭ ਸਕਦਾ। ਇੱਕ ਦੂਜੇ 'ਤੇ ਸ਼ੱਕ ਨਾ ਕਰੋ, ਇੱਕ ਦੂਜੇ ਨੂੰ ਰਿਸਪੈਕਟ ਕਰੋ, ਇੱਕ ਦੂਜੇ ਨੂੰ ਖੁੱਲ੍ਹ ਕੇ ਗੱਲ ਕਰਨ ਦੀ ਆਜ਼ਾਦੀ ਦੇਵੋ, ਇੱਕ ਦੂਜੇ ਨਾਲ ਇਮੋਸ਼ਨਲੀ ਜੁੜੇ ਰਹੋ, ਇੱਕ ਦੂਜੇ ਨੂੰ ਆਨੀ ਬਹਾਨੀ ਇਹ ਜਤਾਉਂਦੇ ਰਹੋ ਕਿ ਤੂੰ ਮੇਰੀ ਜ਼ਿੰਦਗੀ ਲਈ ਬਹੁਤ ਲਾਜ਼ਮੀ ਆ। ਅਤੇ ਅੱਜ ਦਾ Program Aitwaar ਇੰਨਾ ਹੀ ਸੀ। ਅਗਲੀ ਵਾਰ ਆਪਾਂ ਫਿਰ ਮਿਲਦੇ ਹਾਂ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।